ਕਪਿਲ ਸ਼ਰਮਾ ਔਰ ਉਹਨਾਂ ਦੀ ਧਰਮ ਪਤਨੀ ਗਿੰਨੀ ਦੇ ਵੱਲੋਂ ਇੱਕ ਕੈਫੇ ਖੋਲ੍ਹਿਆ ਜਾਂਦਾ ਹੈ। ਕੈਨੇਡਾ ਦੇ ਸਰੀ ਦੇ ਵਿੱਚ ਇਹ ਕੈਫੇ ਖੋਲ੍ਹਿਆ ਗਿਆ, ਜਿਹਦੇ ਉੱਤੇ ਦੇਰ ਰਾਤ ਅੰਨ੍ਹੇਵਾਹ ਗੋਲੀਆਂ ਵਰ੍ਹਾ ਦਿੱਤੀਆਂ ਗਈਆਂ। kaps cafe ਨਾਂ ਦੇ ਇਸ ਕੈਫੇ ਦੀ ਸ਼ੁਰੂਆਤ ਦੋਵਾਂ ਪਤੀ ਔਰ ਪਤਨੀ ਨੇ ਰਲ ਕੇ ਕੀਤੀ ਔਰ ਹੁਣ ਇਸ ਦਰਦਨਾਕ ਔਰ ਦਿਲ ਦਹਿਲਾ ਦੇਣ ਵਾਲੇ ਹਾਦਸੇ ਨੂੰ ਵੇਖ ਕੇ ਹਾਲਾਂਕਿ ਸਨਸਨੀ ਜ਼ਰੂਰ ਫੈਲੀ ਹੈ, ਪਰ ਇਹਦੇ ਪਿੱਛੇ ਕੌਣ ਹੈ ਇਹ ਜਾਣਨਾ ਜ਼ਰੂਰੀ ਹੈ। ਦਰਅਸਲ ਜਦੋਂ ਇਹ ਹਾਦਸਾ ਵਾਪਰਿਆ, ਉਸ ਤੋਂ ਕੁਝ ਘੰਟਿਆਂ ਬਾਅਦ ਇਸ ਹਾਦਸੇ ਦੀ, ਇਸ ਘਟਨਾ ਦੀ, ਇਸ ਹਮਲੇ ਦੀ ਜ਼ਿੰਮੇਵਾਰੀ ਲੈ ਲਈ ਗਈ। ਉਸ ਰਿਪੋਰਟ ਨੂੰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਔਰ ਖਾਸ ਤੌਰ ਦੇ ਉੱਤੇ ਮੁੜ ਕੇ ਹੁਣ ਕੀ ਹਾਲਾਤ ਨੇ, ਇਸ ਵੇਲੇ ਕੀ ਕੁਝ ਵਿਚਾਰਿਆ ਜਾ ਰਿਹਾ ਹੈ, ਇਹਦੇ ਉੱਤੇ ਵੀ ਝਾਤ ਮਾਰਾਂਗੇ। ਦਰਅਸਲ ਹਰਜੀਤ ਸਿੰਘ ਲਾਡੀ ਨਾਂ ਦਾ ਇੱਕ ਮੋਸਟ ਵਾਂਟਡ ਕ੍ਰਿਮੀਨਲ, ਉਸਨੇ ਜ਼ਿੰਮੇਵਾਰੀ ਚੁੱਕੀ ਹੈ ਇਸ ਹਮਲੇ ਦੀ। ਪਰ ਸਵਾਲ ਹੈ ਕਿ ਕੌਣ ਹੈ ਹਰਜੀਤ ਸਿੰਘ ਲਾਡੀ, ਜਿਸ ਨੇ comedian Kapil Sharma ਦੇ ਕੈਫੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਉਣ ਦੀ ਜ਼ਿੰਮੇਵਾਰੀ ਚੁੱਕੀ ਹੈ। ਦਰਅਸਲ ਕੈਨੇਡਾ ਦੇ ਸਰੀ ਵਿੱਚ 3 ਦਿਨ ਪਹਿਲਾਂ ਮਸ਼ਹੂਰ comedian Kapil Sharma ਨੇ ਆਪਣਾ ਇੱਕ ਕੈਫੇ ਖੋਲ੍ਹਿਆ, ਜਿਸ ਦਾ ਨਾਮ kaps cafe ਰੱਖਿਆ ਗਿਆ ਤੇ ਵੀਰਵਾਰ ਨੂੰ ਅਣਪਛਾਤੇ ਲੋਕਾਂ ਨੇ ਇਸ ਕੈਫੇ ਦੇ ਉੱਤੇ ਗੋਲੀਆਂ ਵਰ੍ਹਾ ਦਿੱਤੀਆਂ, ਜਿਸ ਦੀ CCTV ਖੰਗਾਲੀ ਜਾ ਰਹੀ ਹੈ, ਪਰ ਇੱਕ ਵੀਡੀਓ ਜ਼ਰੂਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ। ਉਸ ਵੀਡੀਓ ਦੇ ਵਿੱਚ ਹਮਲਾਵਰ ਵਿਅਕਤੀ ਨਜ਼ਰ ਆ ਰਿਹਾ ਹੈ, ਜਿਸ ਨੇ ਆਪਣੇ ਹੀ ਫੋਨ ਤੋਂ ਇਹ ਵੀਡੀਓ ਬਣਾਈ ਹੈ ਔਰ ਅੰਨ੍ਹੇਵਾਹ ਗੋਲੀਆਂ ਵਰਾਉਂਦਾ ਨਜ਼ਰ ਆ ਰਿਹਾ ਹੈ kaps cafe ਦੇ ਉੱਤੇ। ਗੌਰਤਲਬ ਹੈ ਕਿ ਬਾਅਦ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਅੱਤਵਾਦੀ ਹਰਜੀਤ ਸਿੰਘ ਲਾਡੀ ਨੇ ਇਸ ਦੀ ਜ਼ਿੰਮੇਵਾਰੀ ਚੁੱਕ ਲਈ। ਕਪਿਲ ਦੇ ਕੈਫੇ ਉੱਤੇ ਲਗਭਗ 9 ਰਾਉਂਡ ਫਾਇਰ ਕੀਤੇ ਗਏ। ਗੋਲੀਬਾਰੀ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ ਗਈ। ਵੀਡੀਓ ਵਿੱਚ ਕਾਰ ਵਿੱਚ ਬੈਠਾ ਵਿਅਕਤੀ ਕਾਰ ਦੇ ਅੰਦਰੋਂ ਲਗਾਤਾਰ ਫਾਇਰ ਕਰਦਾ ਦਿਖਾਈ ਦੇ ਰਿਹਾ ਹੈ। ਜਾਣਕਾਰੀ ਅਨੁਸਾਰ ਲਾਡੀ ਕਪਿਲ ਸ਼ਰਮਾ ਵੱਲੋਂ ਨਿਹੰਗ ਸਿੰਘਾਂ ਉੱਤੇ ਕੀਤੀ ਗਈ ਟਿੱਪਣੀ ਤੋਂ ਨਾਰਾਜ਼ ਸੀ। ਲਾਡੀ ਅਤੇ ਤੂਫਾਨ ਸਿੰਘ ਦਾ ਇੱਕ ਵੀਡੀਓ ਇੰਟਰਨੈਟ ਮੀਡੀਆ ਉੱਤੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਕਪਿਲ ਸ਼ਰਮਾ ਨੂੰ ਮਾਫੀ ਮੰਗਣ ਲਈ ਕਿਹਾ ਜਾ ਰਿਹਾ ਹੈ। ਇਸ ਵਿੱਚ ਉਹ ਚੇਤਾਵਨੀ ਦਿੰਦੇ ਹਨ ਕਿ ਜੇਕਰ ਉਸਨੇ ਮਾਫੀ ਨਾ ਮੰਗੀ ਤਾਂ ਮਾਮਲਾ ਹੋਰ ਵੀ ਵਿਗੜ ਸਕਦਾ ਹੈ। ਇਸ ਸਾਲ ਦੇ ਸ਼ੁਰੂ ਵਿੱਚ ਨਿਹੰਗ ਸਿੰਘ ਆਗੂ ਬਾਬਾ ਬਲਬੀਰ ਸਿੰਘ ਨੇ ਵੀ ਕਪਿਲ ਸ਼ਰਮਾ ਦੀ ਇਸ ਟਿੱਪਣੀ ਦੇ ਉੱਤੇ ਇਤਰਾਜ਼ ਜਤਾਇਆ ਸੀ। ਲਾਡੀ ਪਿਛਲੇ ਸਾਲ ਪੰਜਾਬ ਦੇ ਰੂਪਨਗਰ ਜ਼ਿਲ੍ਹੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੇ ਆਗੂ ਵਿਕਾਸ ਪ੍ਰਭਾਕਰ ਉਰਫ ਵਿਕਾਸ ਬੱਗਾ ਦੇ ਕਤਲ ਕੇਸ ਦੇ ਵਿੱਚ ਮੋਸਟ ਵਾਂਟਡ ਹੈ। ਰਾਸ਼ਟਰੀ ਜਾਂਚ ਏਜੰਸੀ NIA ਨੇ ਲਾਡੀ ਨੂੰ ਭਗੌੜਾ ਐਲਾਨ ਕੀਤਾ ਹੋਇਆ। ਉਸ ਦੇ ਉੱਤੇ 10 ਲੱਖ ਰੁਪਏ ਦਾ ਇਨਾਮ ਹੈ। ਲਾਡੀ ਮੂਲ ਰੂਪ ਵਿੱਚ ਨਵਾਂ ਸ਼ਹਿਰ ਦੇ ਪਿੰਡ ਗਰਪਧਾਣਾ ਦਾ ਰਹਿਣ ਵਾਲਾ ਹੈ। ਉਹ ਪਹਿਲਾਂ ਵੀ ਕਈ ਅੱਤਵਾਦੀ ਘਟਨਾਵਾਂ ਦੇ ਵਿੱਚ ਸ਼ਾਮਿਲ ਰਿਹਾ ਹੈ। ਪੁਲਿਸ ਅਧਿਕਾਰੀਆਂ ਅਨੁਸਾਰ ਲਾਡੀ ਇਸ ਸਮੇਂ ਜਰਮਨੀ ਦੇ ਵਿੱਚ ਰਹਿ ਰਿਹਾ ਹੈ, ਪਰ ਉਹ BKI ਦਾ ਇੱਕ ਸਰਗਰਮ ਮੈਂਬਰ ਦੱਸਿਆ ਜਾ ਰਿਹਾ ਹੈ ਅਤੇ ਅੱਤਵਾਦੀ ਘਟਨਾਵਾਂ ਨੂੰ ਅੰਜਾਮ ਦੇਣ ਲਈ ਸਲੀਪਰ ਸੈੱਲਾਂ ਦੀ ਮਦਦ ਲੈਂਦਾ ਹੈ, ਇਹ ਇਲਜ਼ਾਮ ਵੀ ਲਾਏ ਗਏ ਨੇ। BKI ਨੇ ਉਸ ਨੂੰ ਗਲੋਬਲ ਆਪਰੇਸ਼ਨ ਅਤੇ ਫੰਡਿੰਗ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ। ਜਰਮਨੀ ਵਿੱਚ ਰਹਿੰਦਿਆਂ ਉਹ ਕੈਨੇਡਾ ਦੇ ਵਿੱਚ ਵੀ ਕਈ ਘਟਨਾਵਾਂ ਨੂੰ ਅੰਜਾਮ ਦਿੰਦਾ ਰਹਿੰਦਾ ਹੈ।
ਹੁਣ ਉਸ ਫੇਸਬੁੱਕ ਪੋਸਟ ਤੇ ਵੀ ਇੱਕ ਵਾਰ ਨਿਗਾਹ ਮਾਰਦੇ ਹਾਂ, ਜਿਸ ਵਿੱਚ ਲਿਖਿਆ ਗਿਆ ਹੈ ਕਿ ਜੋ ਅੱਜ 9 ਜੁਲਾਈ ਦੀ ਰਾਤ ਸਰੀ ਕੈਨੇਡਾ ਵਿੱਚ Kapil Sharma ਦੇ kaps cafe ਉੱਤੇ ਗੋਲੀਆਂ ਚਲਾਈਆਂ ਗਈਆਂ, ਇਸ ਦੀ ਜ਼ਿੰਮੇਵਾਰੀ ਮੈਂ ਹਰਜੀਤ ਸਿੰਘ ਲਾਡੀ ਤੇ ਤੂਫਾਨ ਸਿੰਘ ਲੈਂਦੇ ਹਾਂ। Kapil Sharma ਦੇ ਕਾਮੇਡੀ ਸ਼ੋਅ ਦੇ ਵਿੱਚ, ਕਪਿਲ ਸ਼ਰਮਾ ਸ਼ੋਅ ਦੇ ਇੱਕ ਐਪੀਸੋਡ ਦੇ ਵਿੱਚ ਕਿਸੇ ਕਿਰਦਾਰ ਵੱਲੋਂ ਨਿਹੰਗ ਸਿੰਘ ਦੀ ਪਹਿਰਾਵੇ ਜਾਂ ਚਾਲ ਚੱਲਣ ਨੂੰ ਲੈ ਕੇ ਹਾਸੇ ਵਿੱਚ ਕੁਝ ਗੱਲਾਂ ਕੀਤੀਆਂ। ਇਹ ਗੱਲਾਂ ਨਿਹੰਗ ਸਿੰਘ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀਆਂ ਮੰਨੀਆਂ ਜਾ ਰਹੀਆਂ ਨੇ। ਇਹ ਮਸਖਰੀ ਸਿੱਖ ਰੂਹਾਨੀ ਰਵਾਇਤਾਂ ਅਤੇ ਨਿਹੰਗ ਸਿੰਘਾਂ ਦੀ ਇੱਜ਼ਤ ਉੱਤੇ ਠੱਠਾ ਹੈ। ਕਾਮੇਡੀ ਦੀ ਆੜ ਵਿੱਚ ਕਿਸੇ ਧਰਮ ਜਾਂ ਰੂਹਾਨੀ ਪਹਿਚਾਣ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ ਜਾਂ ਨਹੀਂ ਬਣਾਇਆ ਜਾ ਸਕਦਾ। ਹੁਣ ਇਸ ਪੋਸਟ ਨੂੰ ਪਾ ਕੇ, ਹਾਲਾਂਕਿ ਇਸ ਪੋਸਟ ਨੂੰ ਇਨ ਬਿਨ ਸਵੀਕਾਰ ਨਹੀਂ ਕੀਤਾ ਜਾ ਸਕਦਾ, ਇਹ ਪੋਸਟ ਫੈਬਰੀਕੇਟਡ ਵੀ ਹੋ ਸਕਦੀ ਹੈ, ਨਾ ਹੀ Oneindia Punjabi ਇਸ ਪੋਸਟ ਦੀ ਜ਼ਿੰਮੇਵਾਰੀ ਚੁੱਕਦਾ, ਪਰ ਤਾਂ ਵੀ ਇਹ ਪੋਸਟ ਫੇਸਬੁੱਕ ਦੇ ਉੱਤੇ ਜ਼ਰੂਰ ਸਰਕੂਲੇਟ ਹੋ ਰਹੀ ਹੈ, ਜਿਸ ਦੇ ਵਿੱਚ ਕਥਿਤ ਜ਼ਿੰਮੇਵਾਰੀ ਜਿਹੜੀ ਹੈ ਉਹ ਚੁੱਕ ਲਈ ਗਈ। ਹਰਜੀਤ ਸਿੰਘ ਲਾਡੀ ਦਾ ਨਾਮ ਇਸ ਵਿੱਚ ਆਇਆ, ਤੂਫਾਨ ਸਿੰਘ ਦਾ ਨਾਮ ਇਸ ਦੇ ਵਿੱਚ ਆਇਆ। ਹੁਣ ਅੱਗੇ ਕੀ ਹੋ ਰਿਹਾ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਦੱਸ ਦਈਏ ਕਿ ਮੀਡੀਆ ਰਿਪੋਰਟਸ ਦੇ ਮੁਤਾਬਕ Kapil Sharma ਦੇ ਧਰਮ ਪਤਨੀ ਗਿੰਨੀ ਦਾ ਇੱਕ ਬਿਆਨ, ਕਥਿਤ ਬਿਆਨ ਕਹਿ ਲਈਏ, ਸਾਹਮਣੇ ਆਇਆ ਕਿ ਪਰਿਵਾਰ ਇਸ ਸਿਚੁਏਸ਼ਨ ਤੋਂ ਜੂਝ ਰਿਹਾ, ਇਸ ਸਿਚੁਏਸ਼ਨ ਨੂੰ ਜਰਨ ਦੀ ਕੋਸ਼ਿਸ਼ ਕਰ ਰਿਹਾ, ਇਸ ਨੂੰ ਪ੍ਰੋਸੈਸ ਕਰ ਰਿਹਾ, ਪਰ ਉਹ ਹਾਰ ਨਹੀਂ ਮੰਨਣਗੇ। ਨਿਊਜ਼ ਰਿਪੋਰਟਸ ਦੇ ਮੁਤਾਬਕ ਗਿੰਨੀ ਦਾ ਇਹ ਕਹਿਣਾ ਹੈ। ਪਰ ਇਸ ਮਾਮਲੇ ਨੂੰ ਲੈ ਕੇ ਅਣਪਛਾਤਿਆਂ ਦੇ ਉੱਤੇ FIR ਜਿਹੜੀ ਆ ਉਹ ਦਰਜ ਕਰ ਲਈ ਗਈ ਹੈ। ਇਹ ਵੀ ਹੁਣ ਤੱਕ ਜਾਣਕਾਰੀ ਸਾਹਮਣੇ ਆ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਵੇਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।